पंजाब का बेड़ा गर्क कर दिया, सही बात है।
Thank you ਯਾਰ, Thank you.
ਮਾਈਕ ਫੜਾਉਣ ਲੱਗਾ ਯਾਰ ਤੇਰੇ। ਲਓ ਜੀ, ਇਹ ਵੀ ਹੋ ਗਏ ਨੇ ਹੁਣ ਤਿਆਰ ਤੇ ਆਪਾਂ ਹੁਣ ਇਹਨੂੰ ਛੱਤ ਤੇ ਰੱਖ ਦੇਣਾ, ਬਸ ਪਾਣੀ ਪਾਣਾ।
ਦੀ ਨਹੀਂ ਛੁੱਟੀ ਨਹੀਂ ਮਿਲੇਗੀ, ਜਾ ਕੇ ਆਪਣੀ ਸੀਟ 'ਤੇ ਬੈਠੋ।
ਅੱਛਾ।
ਕਹਿੰਦੀ ਤੈਨੂੰ ਕਿਹਾ ਇੱਕ ਵਾਰ ਛੁੱਟੀ ਦੇ ਦੇ, ਸੁਣਦਾ ਨਹੀਂ ਹੈਗਾ। ਕਹਿੰਦੀ ਜਾਓ ਛੁੱਟੀ।
ਮੈਡਮ ਦੇ ਥੱਪੜ ਧਰ ਦੇਣਾ।
ਓਏ ਓਏ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅਗਲਾ ਦਿਨ ਤੇ ਵੀਡੀਓ ਨੂੰ ਆਪਾਂ ਕੰਟੀਨਿਊ ਕਰ ਰਹੇ ਹਾਂ। ਤੇ ਅਸੀਂ ਆਏ ਹੋਏ ਸੀਗੇ ਖੇਤਾਂ ਦੇ ਵਿੱਚ, ਆਪਣੇ ਪਿੰਡ ਆਏ ਸੀ ਤੇ ਆਪਾਂ ਨੂੰ ਹੈਗਾ ਸੀ ਕੰਮ, ਨਾਲੇ ਮੱਥਾ ਟੇਕਣਾ ਸੀਗਾ ਖੇਤਾਂ ਦੇ ਵਿੱਚ ਤੇ ਨਾਲੇ ਬੂਟੇ ਲੈ ਕੇ ਜਾਣੇ ਸੀ। ਤੇ ਕਾਫੀ ਜਣੇ ਆਏ ਹੋਏ ਨੇ ਵੈਸੇ ਖੇਤਾਂ ਦੇ ਵਿੱਚ। ਤੇ ਸਵੇਰ ਦੇ ਸਾਢੇ ਅੱਠ ਦਾ ਟਾਈਮ ਹੈ, ਅੱਠ ਵੱਜ ਕੇ ਬਾਈ ਮਿੰਟ। ਤੇ ਇੱਧਰ ਦਰਸ਼ਨ ਕਰੋ ਤੁਸੀਂ ਜਰਾ ਕੁਦਰਤ ਦੇ। ਆਏ ਹਾਏ ਹਾਏ, ਕਿੰਨੀ ਸੋਹਣੇ ਯਾਰ, ਕਿੰਨੇ ਸੋਹਣੇ ਖਿੜੇ ਪਏ ਨੇ। ਵਾਹ ਜੀ ਵਾਹ। ਹਾਂ ਵੀ ਕਿੱਦਾਂ, ਠੀਕ ਹੈ? ਕਿਆ ਬਾਤ ਹੈ। ਆਵਾਜ਼ ਆ ਰਹੀ ਪੰਛੀਆਂ ਦੀ, ਕਾਵਾਂ ਦੀ। ਇੱਧਰ ਦੇਖੋ, ਇੱਧਰ ਤਾਂ ਕਮਾਲ ਹੀ ਹੋਈ ਪਈ ਯਾਰ। ਮੰਨੀ, ਓਏ ਹੋਏ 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 ਹੋਏ, ਵਾਹ ਜੀ ਵਾਹ, ਹੁਣ ਖਿੜੇ ਨੇ ਇਹ, ਹੈਨਾ? ਆਹੋ, ਟਾਈਮ ਹੈ। ਹਾਂਜੀ, ਤੇ ਹੁਣ ਬੂਟੇ ਲੈਣ ਆਏ ਸੀਗੇ ਨਰਸਰੀ ਚੋਂ ਤੇ ਮੈਂ ਮੋਬਾਈਲ ਕੱਢਣਾ ਕੋਲ ਭੁੱਲ ਗਿਆ। ਤੇ ਹੁਣ ਲੈ ਚੁੱਕੇ ਆ, ਖਰੀਦ ਚੁੱਕੇ ਆ ਤੇ ਪਿੱਛੇ ਡਿੱਕੀ 'ਚ ਆਪਾਂ ਰੱਖਦੇ ਆ ਤੇ ਤੁਹਾਨੂੰ ਜਾ ਕੇ ਦਿਖਾਉਂਦਾ ਮੈਂ। ਹੁਣ ਚੱਲੀਏ ਫਟਾਫਟ, ਲੇਟ ਹੋ ਗਏ ਆ ਅਸੀਂ ਬਹੁਤ ਜ਼ਿਆਦਾ। ਅਸੀਂ ਸੋਚ ਕੇ ਆਏ ਸੀ ਵੀ ਜਲਦੀ ਚੱਲ ਜਾਂਗੇ, ਪਰ ਲੇਟ ਹੋ ਗਏ। ਚਲੋ। ਹਾਂਜੀ, ਤੇ ਹੁਣ ਅਸੀਂ ਲੰਘਦੇ ਲੰਘਦੇ ਕੰਮ ਆਏ ਸੀਗੇ ਲਵਲੀ ਹੁਣਾਂ ਦੇ ਘਰ ਤੇ ਆਹ ਜਨਰੇਟਰ ਚੱਲਦਾ ਪਿਆ।
ਨਰਮ ਹੁੰਦੀ ਆ।
ਟੇਢੇ ਹੋ ਗਏ ਸੀ, ਹਨਾ?
ਇਹ ਤਾਂ ਇਹਦਾ ਛੱਡ।
ਹੋ ਜਾਏਗਾ ਸਹੀ ਏਦਾਂ ਹੈ ਮਨੀ? ਆਪਣੇ ਆਪ ਹੋ ਜਾਏਗਾ ਸਹੀ। ਗਰਮੀ ਬੜੀ ਹੋ ਗਈ ਯਾਰ ਇੱਕਦਮ।
A few moments later.
ਹਾਂਜੀ, ਤੇ ਹੁਣ ਆਪਾਂ ਘਰ ਆ ਚੁੱਕੇ ਆ ਤੇ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਗਮਲੇ ਲੈ ਕੇ ਆਇਆ ਸੀਗਾ, ਦੋ ਪੌਦੇ ਹੋਰ ਲੈ ਕੇ ਆਇਆ। ਐਤਕੀ ਜਿਹੜੇ ਪੌਦੇ ਲਿਆ ਬੜੇ ਤਕੜੇ ਪੌਦੇ ਲੈ ਕੇ ਆਇਆ, ਸਜਾਵਟ ਵਾਲੇ ਪੌਦੇ ਆ, ਬੜੇ ਘੈਂਟ ਪੌਦੇ ਆ। ਤੇ ਉਹ ਹੁਣ ਆਪਾਂ ਪਹਿਲਾਂ ਗੱਡੀ ਚੋਂ ਕੱਢੀਏ ਤੇ ਫਿਰ ਆਪਾਂ ਉਹਨਾਂ ਨੂੰ ਲਾਵਾਂਗੇ। ਡੈਡੀ ਥੋੜ੍ਹਾ ਜਿਹਾ ਕੰਮ ਗਏ, ਡੈਡੀ ਆਉਂਦੇ ਆ ਤੇ ਫਿਰ ਆਪਾਂ ਲਾਉਂਦੇ ਆ। ਤੇ ਇੱਧਰ ਤੇਲ ਲਵਾਏ ਜਾ ਰਹੇ ਨੇ ਸਿਰਾਂ ਨੂੰ, ਦੇਖੋ ਐ ਟੌਰ।
ਸਤਿ ਸ਼੍ਰੀ ਅਕਾਲ ਯਾਰ, ਤੁਸੀਂ ਮੈਨੂੰ ਲੈ ਕੇ ਨਹੀਂ ਗਏ ਉੱਥੇ।
ਕਿੱਥੇ?
ਮੰਮੀ ਕੋਲ ਗਏ ਸੀ।
ਮੰਮੀ ਕਹਿੰਦਾ ਅਸੀਂ ਫਿਰ ਗਏ ਤਾਂ ਸਹੀ, ਪਰ ਅਸੀਂ ਕਿਹੜਾ ਰੁਕੇ ਆ, ਤੇ ਪੰਦਰਾਂ ਅੱਧਾ ਘੰਟਾ ਰੁਕੇ ਆ ਮਸੀ। ਅੱਧਾ ਮਾੜਾ ਜਿਹਾ ਬਣਾਇਆ ਸੀ, ਜ਼ਿਆਦਾ ਨਹੀਂ ਬਣਾਇਆ।
Vlog ਬਣਾਇਆ ਸੀ ਉੱਥੇ?
ਕੋਈ ਨਹੀਂ, ਨੈਕਸਟ ਟਾਈਮ ਜਾਵਾਂਗੇ, ਲੈ ਜਾਵਾਂਗੇ ਫਿਰ ਤੈਨੂੰ। ਹੋਰ ਕੀ। ਚਲ ਆ ਚਲੀਏ, ਆਪਾਂ ਕੱਢ ਕੇ ਲਿਆਈਏ ਮਾੜੇ ਜਿਹੇ ਗਮਲੇ, ਠੀਕ ਹੈ। पंजाब का बेड़ा गर्क कर दिया, सही बात है। हर जगह देखो लाल मिलेगा।
आजकल पौधे पर ध्यान दिए आप लोग लगता है।
हाँ हाँ, ओ यार, ਥੱਲੇ ਆ ਗਿਆ ਯਾਰ, ਦੇਖਿਆ ਹੀ ਨਹੀਂ।
ओए ओए,
ਬਚ ਗਿਆ।
आजकल पौधे पर बहुत ध्यान
हाँ यार, ठीक है, ये चीज बढ़िया।
हाँ, ये चीज लगाना चाहिए।
ਲੈ ਵੀ ਚੰਨੂਆ ਕਿੱਧਰ ਗਿਆ ਓਏ?
ये बड़ी सुंदर।
ਓ ਯਾਰ, ਇਹ ਸਾਰਾ ਹੀ ਟੁੱਟ ਗਿਆ ਯਾਰ।
ਕਿਹੜਾ ਟੁੱਟਾ?
ਆਹ ਵਾਲਾ।
ਨਹੀਂ, ਉਹ ਤਾਂ ਚਲ ਹੋ ਜਾਏਗਾ, ਕੋਈ ਗੱਲ ਨਹੀਂ।
क्या नाम है इसका? इसका क्या नाम है?
किसका नाम इन दोनों का नहीं पता।
ये ये इसको बोलते हैं विद्या पढ़ाई, विद्या विद्या पढ़ाई।
विद्या का बूटा है ਪਰ ਇਹ ਇਹਦਾ ਨਾਮ ਉਹਨੇ ਪਤਾ ਨਹੀਂ ਕੀ ਦੱਸਿਆ।
हाँ, हो सकता है ना।
ਇਹਦਾ ਨਾਮ ਨਹੀਂ ਵੀ ਯਾਦ ਕੀ ਕੀ ਕਿਹਾ ਸੀਗਾ ਨਾਮ ਇਹਦਾ।
हाँ, मोर पंछी ਵੀ। ਨਾਮ ਦਾ ਨਹੀਂ ਪਤਾ ਮੈਨੂੰ।
ਫੇਰ ਓਏ ਚੰਨੂ,
ਚੱਲ ਇੱਕ ਗਮਲਾ ਮੈਂ ਚੱਕ ਲੈਣਾ, ਇੱਕ ਚੱਕ ਲੈ ਤੂੰ।
ਚੱਕ ਲੈਨੇ ਕੋਈ। ਚੰਨੂ, ਆਈ ਰਾ ਫੜੀ,
ਚੱਕ ਚੰਨੂ ਓਏ, ਜਲਦੀ ਆ ਜਲਦੀ।
ਮੈਂ ਤੈਨੂੰ ਪਕੜਾਉਂਦਾ ਫਿਰ।
ਚੱਲ ਚੱਲ ਚੱਲ, ਉੱਪਰ ਲੈ ਕੇ ਚੱਲਣਾ।
हल्के ही है, डालना इसके बीच में। ਹਾਏ ਹਾਏ, ਆ ਕੀ ਲੱਗ ਗਿਆ ਹੱਥ ਤੇ?
ਕਿਹੜਾ?
ਉਹ ਹੀ ਜਾਣ ਕੇ ਬੇਵਕੂਫ ਬਣਾਉਂਦਾ ਸੀਗਾ।
ਆਹੋ।
ਤੇ ਮਨਪ੍ਰੀਤ ਕਹਿੰਦੀ ਸੀ ਕਿ ਬੂਟੇ ਹਰ ਵਾਰੀ ਨਾ ਵਿੱਦਿਆ ਪੜ੍ਹਾਈ ਦਾ ਜਿਹੜਾ ਬੂਟਾ ਨਾ, ਉਹਦਾ ਤੋੜ ਕੇ ਤੇ ਲੈ ਆਂਦੀ ਹੁੰਦੀ ਸੀ ਪਿੰਡੋਂ, ਤੇ ਫਿਰ ਵਿੱਚ ਗੱਡੀ 'ਚ ਹੀ ਰਹਿ ਜਾਂਦਾ ਸੀ।
ਗੱਡੀ 'ਚ ਹੀ ਰਹਿ ਜਾਂਦਾ ਸੀ, ਮੈਂ ਅਜੇ ਵੀ ਨਹੀਂ ਲੈ ਕੇ ਆਈ, ਹਰ ਵਾਰੀ ਤੋੜਦੀ ਸੀ।
ਹਰ ਵਾਰੀ ਗੱਡੀ 'ਚ ਰਹਿ ਜਾਣਾ ਤੇ ਆਪਾਂ ਫਿਰ ਬੂਟਾ ਹੀ ਚੱਕ ਲਿਆਂਦਾ ਤੇਰੇ ਵਾਸਤੇ।
ਓਹੋ, Thank you ਯਾਰ, Thank you.
ਹੋਰ ਕੀ। ਮਾਈਕ ਫੜਾਉਣ ਲੱਗਾ ਸੀ ਹੱਥ ਨੇ। ਹੋਰ ਕੀ, ਮੁਸਕਾਨ ਵੀ ਹੱਸਦੀ ਪਈ ਹੈ। ਆਹੋ।
ਮੈਂ ਵੀ ਮਾਈਕ ਹੀ ਫੜਨ ਲੱਗੀ ਸੀ।
ਇੱਕ ਹੋਰ ਬੂਟਾ ਲੈ ਕੇ ਆਇਆ, ਬੜਾ ਵਧੀਆ, ਬਹੁਤ ਸਜਾਵਟ ਵਾਲਾ, ਘੈਂਟ ਬੂਟਾ।
ਹੈਂ? ਵਿੱਦਿਆ ਪੜ੍ਹਾਈ ਵਾਲੀ ਮੁਸਕਾਨ ਕਹਿੰਦੀ ਮੈਨੂੰ ਇੱਕ ਦੇ ਦਿਓ।
ਪਰ ਯਾਰ ਮਿੱਧ ਗਿਆ, ਫਟਾਫਟ ਲਾਣੇ ਪੈਣੇ ਆ, ਨਹੀਂ ਤਾਂ ਖਰਾਬ ਹੋ ਜਾਣੇ ਆ ਹੁਣ। ਹੋਰ ਕੀ।
ਹਾਂ, ਪਾਣੀ ਪਾ ਲਓ ਉੱਪਰ।
ਪਾਣੀ ਦੇ ਦੇ ਆ, ਪਹਿਲਾਂ ਗਮਲੇ ਚ ਲਾਣਾ ਪੈਣਾ।
ਛਿੜਕ ਦੋ, ਉਹ ਵੀ ਖਰਾਬ ਹੋ ਚੱਲਿਆ, ਪੀਲਾ ਹੋ ਚੱਲਿਆ ਵਿੱਦਿਆ ਪੜ੍ਹਾਈ ਵਾਲਾ ਵੀ।
ਹੋਰ ਯਾਰ, ਚਲੋ ਦੇਖਦੇ ਆ, ਕੋਈ ਨਹੀਂ, ਲਾਉਂਦੇ ਆ।
ਦੁਪਹਿਰ ਵੇਲੇ ਲੈ ਕੇ ਆਏ ਹੋ ਨਾ ਤੁਸੀਂ?
ਆਹ
ਚੱਲ।
ਨਿਕਲੀ ਜਾਂਦਾ ਜੀ ਇਹ ਨਿਆਣੇ ਲਾਉਂਦੇ ਆ।
ਹਾਂਜੀ, ਤੇ ਹੁਣ ਲੱਗੇ ਆ ਪੌਦੇ ਲਾਉਣ ਵਾਸਤੇ ਨਵੇਂ ਗਮਲਿਆਂ ਦੇ ਵਿੱਚ। ਤੇ ਇੱਧਰ ਮਾਮਾ ਜੀ ਕੋਲ ਘੱਟੋ ਘੱਟ ਕਿੰਨੇ ਬੂਟੇ ਨੇ ਆਪਣੇ ਕੋਲ ਲੱਗੇ ਉੱਥੇ? ਪੰਜਾਹ ਸੱਠ ਬੂਟੇ ਲਾਏ ਹੋਏ ਨੇ ਇਹਨਾਂ ਨੇ ਘਰ ਦੇ ਵਿੱਚ, ਤੇ ਇਹ ਐਕਸਪਰਟ ਹੋ ਚੁੱਕੇ ਨੇ, ਤਾਂ ਕਰਕੇ ਉਹਨਾਂ ਦੀਆਂ ਜਿਹੜੀਆਂ ਮੋਰੀਆਂ ਜਿਹੀਆਂ ਖੁੱਲੀਆਂ ਕਰ ਰਹੇ ਨੇ ਆਪ। ਅੱਛਾ, ਪਾਣੀ ਰੁਕਣਾ ਨਹੀਂ ਚਾਹੀਦਾ ਹੈ ਨਾ ਗਮਲੇ 'ਚ।
ਪਾਣੀ ਰੁਕ ਗਿਆ ਤੇ ਬੂਟਾ ਮਰ ਗਿਆ।
ਅੱਛਾ
ਹੋਰ
ਠੀਕ ਹੈ।
ਇਹ ਪਾਣੀ ਪਾਓ ਉਹਨਾਂ ਦਾ ਜਿੰਨਾ ਕੁ ਬਸ,
ਇੱਕ ਤਾਂ ਆਹ ਲਿਆਏ ਸੀ ਤੇ ਇੱਕ ਆਹ ਲਿਆਏ ਸੀ।
ਪਾਣੀ ਪਾਣਾ ਹੀ ਉਹਨਾਂ ਦਾ ਜਿੰਨਾ ਕੁ ਬਸ, ਲੋੜ ਹੀ ਨਹੀਂ।
ਖੇਤਾਂ ਚੋਂ ਲਿਆਏ।
ਹਾਂਜੀ, ਇਹ ਮਿਲਿਆ ਸਾਨੂੰ ਇੱਕ ਸੌ ਵੀਹ ਰੁਪਏ ਦਾ, ਇਹ ਮਿਲਿਆ ਸੌ ਰੁਪਏ ਦਾ।
ਐ ਮਿੱਟੀ।
ਤੇ ਗਮਲੇ ਕਹਿੰਦਾ ਜੀ ਸੱਤਰ ਸੱਤਰ ਦੇ, ਤੇ ਅਸੀਂ ਲਵਾਏ ਨੇ, ਕਿਹਾ ਕਿ ਸੱਠ ਸੱਠ ਰੁਪਏ, ਕਿਉਂਕਿ ਇੱਥੇ ਲੁਧਿਆਣੇ ਸੱਠ ਰੁਪਏ ਦੇ ਮਿਲਦੇ ਆ। ਮਹਿੰਗੇ ਲਾ ਰਿਹਾ ਸੀ ਆਪਾਂ ਨੂੰ, ਹੈ ਨਾ?
ਇਹ ਲਾ ਰਹੇ ਨੇ।
ਆਹੋ,
ਉਹ ਵੇਖ ਲੈਂਦੇ ਨੇ ਯਾਰ, ਉਹ ਵੀ ਲੋੜ ਆ।
ਸਹੀ ਗੱਲ ਹੈ।
ਬਸ ਬਸ,
ਗਮਲਾ ਵਧੀਆ ਵਾ। ਗਮਲੇ ਵਧੀਆ ਨੇ।
ਗਮਲੇ ਤੇ ਬਹੁਤ ਨੇ ਵਧੀਆ, ਕਲਰ ਸੋਹਣਾ। ਲਓ ਜੀ, ਇਹ ਵੀ ਹੋ ਗਏ ਨੇ ਹੁਣ ਤਿਆਰ, ਤੇ ਆਪਾਂ ਹੁਣ ਇਹਨੂੰ ਛੱਤ ਤੇ ਰੱਖ ਦੇਣਾ, ਬਸ ਪਾਣੀ ਪਾਣਾ ਤੇ ਛੱਤ ਤੇ ਰੱਖ ਦੇਣਾ।
ਉਹਨਾਂ ਗਮਲੇ ਮਿੱਟੀ ਰੋੜਦਾ
ਹਾਂਜੀ,
ਉਹਨਾਂ ਗਮਲੇ ਮਿੱਟੀ ਰੋੜਦੀ ਨਹੀਂ ਉਹਨਾਂ ਗਮਲਿਆਂ ਨੂੰ ਉੱਤੇ ਰੱਖੇ ਆ।
ਕਿਹਨਾਂ ਗਮਲਿਆਂ ਨੂੰ ਪਤਾ ਨਹੀਂ, ਦੇਖ ਲੈਂਦੇ ਇੱਕ ਵਾਰੀ ਮਾਮੇ ਨੂੰ ਪੁੱਛ ਲੈਂਦੇ ਆ। ਮਿੱਟੀ ਘਟ ਗਈ ਕੁਛ ਬੂਟਿਆਂ ਦੇ ਵਿੱਚ, ਤਾਂ ਕਰਕੇ ਮਿੱਟੀ ਪਾਈ ਜਾ ਰਹੀ ਹੈ। ਇਹ ਚੱਦਰ ਚੁੱਦਰ ਯਹਾਂ ਨਾ ਡਾਲਾ ਕਰੋ।
ਮੈਂ ਕਿ ਬੂਟੇ ਲਾਏ ਨੇ ਲਿਆ ਕੇ ਸਾਰੇ ਲਾਏ, ਹਾਰ ਪਾਇਆ ਤੇ ਤੇਰੀ ਧੌਣ ਵੱਢ ਦੇਣੀ ਕਿਸੇ ਨੇ।
ਹੋਰ ਕਲਮ ਕੱਟ ਕੇ ਲਾਤੀ ਹੈ ਇੱਕ। ਅੱਛਾ, ਇੱਥੋਂ ਉੱਗ ਜਾਣੇ ਹੋਰ।
ਥੋੜਾ ਥੋੜਾ ਪਾਣੀ ਨਹੀਂ ਇਹ ਤਾਂ ਬਸ ਚੱਲ ਪੈਣੀ ਹੈ, ਚੱਲ ਪੈਣੀ
ਅੱਛਾ, ਤੇ ਹੋਰ ਹੋਰ ਕਿਹੜੇ ਕਿਹੜੇ ਨੇ ਜਿਨ੍ਹਾਂ ਦੇ ਚੱਲ ਪੈਣਗੇ ਇਦਾਂ ਹੀ ਕਟਿੰਗ ਲਾ ਕੇ?
ਇਹ।
ਇਹਦਾ?
ਜੀਨੀ ਚੱਲ ਪੈਣੀ।
ਅੱਛਾ, ਇਹਦਾ ਵੀ ਲਾ ਦਿਓ ਕੱਟ ਕੇ ਫਿਰ।
ਨਾ ਨਾ ਨਾ, ਰਹਿਣ ਦੇ ਇਹਨੂੰ, ਚਲੋ ਖਤਮ ਹੋ ਗਿਆ।
ਅੱਛਾ, ਹੁਣ ਨਹੀਂ ਆਣਾ ਨਾ
ਉਹਦੀ ਲਾਈ ਉਹਦੀ ਕਰ ਉਹਦੀ ਲਾਈ ਜਾਂਦੀ ਦੂਜੇ ਹਿਸਾਬ ਨਾਲ।
ਫਿਰ। ਇਹ ਪੱਟ ਕੇ ਦੂਜਾ ਨਾ ਲਾ ਦਈਏ ਪੱਟ ਕੇ, ਇਹ ਵਾਲਾ ਦੂਜਾ ਬੂਟਾ।
ਨਾ ਨਾ, ਰਹਿਣ ਦੇ, ਰਹਿਣ।
ਇਧਰ ਦੇਖ।
ਕੀ ਕਹਿਣ ਲੱਗੀ ਸੀ ਇਹ ਜਿਹੜੀ ਤੂੰ ਗੱਲ ਦੱਸਦੀ ਪਈ ਸੀ ਇੱਕ ਵਾਰੀ?
ਕੀ? ਤੇਰੀ
ਮਾਂ ਦਾ ਸਿਰ।
ਕੀ ਦੱਸ ਰਿਹਾ ਸੀ?
ਮਨਪ੍ਰੀਤ, ਤੂੰ ਤਾਂ ਗੱਲ ਦੱਸ ਰਹੀ ਸੀ, ਕੀ ਹੈ ਮੈਨੂੰ
ਮੈਂ ਉਹੀ ਕਹਿੰਦੀ ਪਈ ਆ ਵੀ ਜਿਹੜੇ ਤੇ ਜਿਹੜਾ ਬੱਚਾ ਇਹਦੇ ਅੰਡਰ ਹੈ ਨਾ, ਬਸ ਇਹਨੇ ਉਹਦੇ ਨਾਲ ਖੇਡਣਾ ਹੈ, ਜਿਹੜਾ ਇਹਦੀ ਗੱਲ ਮੰਨਦਾ ਹੈ।
ਫੇਰ?
ਜਿਹੜਾ ਨਹੀਂ ਮੰਨਦਾ, ਬਸ ਉਹਦਾ ਕੁੱਟ ਕਟਾਪਾ।
ਮੰਗਾ ਬਰਾਬਰ ਲੜਾਈ ਹੈ।
ਉਹਦੇ ਨਾਲ ਖੇਡਦੀ ਨਹੀਂ ਹੈਗੀ।
ਅੱਛਾ, ਫੇਰ?
ਇਹ ਮਾਨਿਆ ਇਹਦੇ ਨਾਲ ਲੜਦੀ ਹੈ, ਉਹ ਨਹੀਂ ਇਹਦਾ ਕਹਿਣਾ ਮੰਨਦੀ। ਇੱਕ ਮੰਗੂ ਹੋ ਗਿਆ, ਕੀਰਤਨ ਆਂਦਾ ਤੇ ਉਹ ਨਹੀਂ ਮੰਨਦਾ।
ਹਾਂ, ਅੱਛਾ ਅੱਛਾ,
ਬਸ ਇਹਨਾਂ ਦੋਵਾਂ ਨਾਲ ਖੇਡਦੀ ਨਹੀਂ ਹੈਗੀ।
ਹਾਂ,
ਨਹਿਣਾ ਨਾ ਇੱਕ ਵਾਰ ਟੀਚਰ ਬਣੀ ਤੇ ਸਟੂਡੈਂਟ ਬਣੀ ਉਹਦੀ।
ਅੱਛਾ,
ਐਨ ਮਜ਼ਾਕ ਚ ਕਵੇ, ਮੈਮ ਮੈਮ ਛੁੱਟੀ ਦੇ ਦਿਓ ਮੁਝੇ।
ਹਾਂ,
ਕਹਿੰਦੀ, ਨਹੀਂ ਛੁੱਟੀ ਨਹੀਂ ਮਿਲੇਗੀ, ਜਾ ਕੇ ਆਪਣੀ ਸੀਟ 'ਤੇ ਬੈਠੋ।
ਅੱਛਾ।
ਕਹਿੰਦੀ, ਤੈਨੂੰ ਕਿਹਾ ਇੱਕ ਵਾਰ ਛੁੱਟੀ ਦੇ ਦੇ, ਸੁਣਦਾ ਨਹੀਂ ਹੈਗਾ। ਕਹਿੰਦੀ, ਜਾਓ ਛੁੱਟੀ।
ਮੈਡਮ ਨੇ ਥੱਪੜ ਧਰ ਦੇਣਾ।
ਆ ਓਏ ਓਏ, ਕਿੱਦਾਂ ਦਾ ਸਟੂਡੈਂਟ ਹੈ ਤੂੰ ਯਾਰ, ਗੰਦਾ ਜਿਹਾ।
ਮੇਰਾ ਮਨ ਕਰਦਾ ਨਾ ਮੈਂ
ਭਰਾਵਾ ਵਲੌਗ ਵੇਖਦੀ ਆ, ਉਹਨੇ ਕਹਿ ਵੀ ਨਹੀਂ ਨਾ।
ਹਾਂ, ਪਾਇਓ ਪਾਇਓ Vlog ਦੇ ਵਿੱਚ
ਹੁਣ ਪਾ ਦੇਣਾ, ਹੁਣ ਪਾ ਦੇਣਾ ਵਲੌਗ 'ਚ।
ਪਾਇਓ।
ਕੱਟ
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਟਿੰਗਲ ਲਿੰਗ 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 ਲਿੰਗ। ਕੀ ਨਾਮ ਹੈ? ਚੇਤਨਾ ਮੈਡਮ?
ਜੋਤੀ।
ਜੋਤੀ।
ਕੀ ਹੈ?
ਚੱਲ ਉਹਨੇ ਵੇਖ ਕੇ ਆਪਾਂ ਨੂੰ ਕਰ ਹੀ ਦੇਣਾ ਕਮੈਂਟ ਵਿੱਚ।
ਆ ਕਮੈਂਟ ਤਾਂ ਕਰ ਹੀ ਦੇਣਾ ਉਹਨੇ, ਬੋਲਣਾ ਤਾਂ ਹੈ ਹੀ ਹੁਣ।
ਸਵੇਰੇ ਹੀ ਘੇਰ ਲੈਣੀ ਜਾ ਕੇ ਉਹਨੇ।
ਸਵੇਰੇ ਛੁੱਟੀ। ਘੇਰੇ ਤੇ
ਡਾਢੇ
ਪਰਸੋਂ ਨੂੰ।
ਸਹੀ। ਮੇਰੀ ਕੁੜੀ ਨੂੰ ਮੇਰੀ ਕੁੜੀ ਨੂੰ
ਕੱਟ ਦਿਓ।
ਨਾ।
ਕੋਈ ਨਹੀਂ ਕੁਛ ਕਹਿਣ ਵਾਸਤੇ ਜੰਮਿਆ।
अच्छा अच्छा अच्छा, कर दूंगा कर दूंगा कर।
ਤੈਨੂੰ ਕੋਈ ਜੰਮਿਆ ਕੁਝ ਕਹਿਣ ਵਾਸਤੇ?
जसमीन, तुम तुमने मुझे क्या बोला था?
ਮੈਡਮਾਂ ਦੀ ਇੱਜ਼ਤ ਕਰਨੀ ਚਾਹੀਦੀ।
ਉਹਨੇ ਫਿਰ ਪੁੱਛਣਾ ਹੈ ਤੈਨੂੰ, ਠੀਕ ਹੈ?
मैं कह दूंगा अच्छी लगती हो।
ਹੈਂ, ਹੁਣ ਦੇਖੀ ਦੇਖੀ ਕਿੱਡੀ ਇਹ ਗਿਰਗਿਟ ਹੈ, ਗਿਰਗਿਟ।
ਦਿਮਾਗ ਤੇ ਬਹੁਤ ਏ।
तो ये
ਮੈਨੂੰ ਵੀ ਦਿਖਾਇਓ।
ਹਾਂਜੀ, ਤੇ ਇੱਧਰ ਦੇਖੋ ਨੰਨੂ ਤੇ ਚੁੰਨੂ ਦੇ ਕਾਰਨਾਮੇ।
इधर देखो।
ਇੱਧਰ ਅੰਦਰ ਚੱਲ, ਅੰਦਰ।
ਆਹ ਦੇਖੋ, ਇੱਧਰ ਦੇਖੋ ਕਿਵੇਂ ਖਲਾਰਾ ਪਾਇਆ ਹੋਇਆ।
ਮੈਨੂੰ ਅੰਦਰ ਚੱਲ ਜਾ,
ਤੇ ਇਹ ਪਟਾਕਾ ਚਲਾਉਣ ਲੱਗਾ, ਕਹਿੰਦਾ ਵੀਡੀਓ ਬਣਾ ਦਿਓ।
ਅੰਦਰ ਚੱਲ ਇੱਥੇ।
ਚੱਲ, ਨੰਨੂ ਲੈ ਕੇ ਆਈ ਸੀ ਪਟਾਕੇ।
अरे रुक जा, नहीं। हेलो गाइस, इधर देखो पटाखा फोड़ रहे हैं।
ਲੈ ਗਾਇਸ,
तो चुन्नू चुन्नू को देखो हाथ में जलाएगा।
ਓਏ ਤੋੜਤਾ।
ਫੋੜਤਾ ਆਈਫੋਨ।
ਚੱਲ ਫੋੜ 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 ਤੂੰ, ਕੋਈ ਨਹੀਂ ਯਾਰ, ਤੂੰ ਫੋੜ ਦੇ, ਜਦੋਂ ਫੋੜੇਗਾ ਆਪੇ ਭੱਜ ਜਾਣਾ ਉਹਨੇ।
ਨਾ ਨਾ ਨਾ, ਕਹਿ ਦੇ ਇੱਥੇ ਆ ਜਾਏ। ਅੱਛਾ।
ਹੋਰ
ਉਹਨੂੰ ਪਹਿਲਾਂ ਹੀ ਦੂਰ ਖੜਾਉਂਦਾ ਹੈਗਾ।
ਆਹ ਉਹ ਪੂਰੀ ਸ- ਉਹ ਉਹ ਕਰਦਾ, ਉਹਦੀ ਸੇਫਟੀ ਰੱਖਦਾ ਪੂਰੀ।
ਓਹੋ।
ਚੱਲ।
ਨਹੀਂ ਸਰ।
ਸਾੜਾ ਪਿੱਛੇ।
ਓ ਯਾਰ, ਤੂੰ ਅੱਗ ਜਲਾ ਲੈ ਦੂਜੀ, ਮਾਚਿਸ ਮਾਚਿਸ ਨਾ ਜਲਾ ਲੈ ਨਾ। ਚੱਲ। ਉਹ ਤੇਰੀ, ਓਏ ਹੋਏ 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 ਭਰਾਵਾ, ਆਵਾਜ਼ ਦੇਖਿਓ ਤੁਸੀਂ ਇਹਦੀ ਆਵਾਜ਼ ਦੇਖਿਓ, ਕੰਨ ਬੋਲੇ ਹੋ ਜਾਂਦੇ ਆ, ਇੰਨੀ ਤੇਜ਼। ਤੇਰਾ ਭਲਾ ਹੋ ਜੇ, ਹਿੱਲ ਗਿਆ ਓਏ ਸਾਰਾ ਕੁਝ। ਉਹ ਤੇਰਾ ਭਲਾ ਹੋ ਜੇ।
ਸਾਰਾ ਕੁਝ ਹਿੱਲ ਗਿਆ।
ਓਏ ਹੋਏ ਹੋਏ।